ਜੋ ਕਿ ਪੰਜਾਬ ਦੀ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਸੈਂਟਰ ਦੀ ਸਰਕਾਰ ਨੇ ਜਿਹੜੀਆਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਥੇਬੰਦੀਆਂ ਕਿਸਾਨੀ ਮੰਗਾਂ ਦੇ ਵਾਸਤੇ ਲੜਾਈ ਲੜ ਰਹੀਆਂ ਸੀ, ਮੋਰਚਾ ਲੱਗਿਆ ਹੋਇਆ ਸੀ ਪਿਛਲੇ 11-12 ਮਹੀਨਿਆਂ ਤੋਂ, ਜੋ ਉਹਨਾਂ ਨੂੰ ਮੀਟਿੰਗ ਦੇ ਲਈ ਸੱਦਾ ਦੇ ਕੇ ਤੇ ਆਉਂਦੇ ਹੋਏ ਆਗੂਆਂ ਨੂੰ ਗ੍ਰਿਫਤਾਰ ਕਰਨਾ ਤੇ ਜਿਹੜੇ ਮਗਰ ਲੋਕ ਉੱਥੇ ਮੋਰਚੇ ਬੈਠੇ ਸੀ, ਉਹਨਾਂ ਤੇ ਪ੍ਰਸ਼ਾਸਨ ਨੇ, ਸਰਕਾਰ ਨੇ ਪ੍ਰਸ਼ਾਸਨ ਨੂੰ ਪੂਰੀਆਂ ਖੁੱਲ੍ਹੀਆਂ ਛੁੱਟੀਆਂ ਦੇ ਕੇ ਤੇ ਉਹਨਾਂ ਦੇ ਬੁਲਡੋਜ਼ਰ ਚਲਾਏ ਗਏ ਤੇ ਉਹਨਾਂ ਤੰਬੂਆਂ ਦੀਆਂ ਟਰਾਲੀਆਂ ਘੜੀਸ ਕੇ ਪਰੇ ਉਰੇ ਸੁੱਟੀਆਂ ਤੇ ਮੋਰਚਾ ਉੱਥੋਂ ਚੁਕਾਇਆ ਗਿਆ ਤਾਂ ਕਿ ਵੀ ਕਿਸਾਨ ਆਪਦੀਆਂ ਮੰਗਾਂ ਵਾਸਤੇ ਆਵਾਜ਼ ਨਾ ਉਠਾਉਣ ਤੇ ਆਵਾਜ਼ ਦਬਾਉਣ ਵਾਸਤੇ ਸਰਕਾਰ ਨੇ ਇਹ ਸਾਰਾ ਕੁਝ ਕੀਤਾ ਗਾ। ਸੋ ਉਹਦੇ ਰੋਸ ਵਜੋਂ ਪਿੰਡ ਖਿਆਲਾ ਕਲਾਂ ਦੀ ਇਕਾਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਥੇਬੰਦੀ, ਜਿਹਦੀ ਸੂਬੇ ਦੀ ਅਗਵਾਈ ਬਲਜੀਤ ਸਿੰਘ ਧਨੇਰ ਕਰ ਰਹੇ ਨੇ, ਉਹਨਾਂ ਦੇ ਰੋਸ ਵਜੋਂ ਅੱਜ ਪੰਜਾਬ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ ਨੇ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਪੰਜਾਬ ਧਰਨਿਆਂ ਦੀ ਧਰਤੀ ਬਣਾ ਛੱਡਿਆ ਇਹਨਾਂ ਨੇ, ਜਿੱਥੇ ਮਰਜ਼ੀ ਹੈ ਉੱਥੇ ਬਹਿ ਜਾਂਦੇ ਨੇ। ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ, ਇਹ ਅੱਜ ਦੀ ਧਰਤੀ ਨਹੀਂ ਧਰਨਿਆਂ ਦੀ। ਪੰਜਾਬ ਮਗਰ ਝਾਤੀ ਮਾਰ ਕੇ ਦੇਖ, ਮੁਗਲਾਂ ਤੋਂ, ਅੰਗਰੇਜ਼ਾਂ ਤੋਂ ਲੈ ਕੇ ਉਦੋਂ ਤੋਂ ਹੀ ਲੜਾਈ ਲੜਦਾ ਪੰਜਾਬ। ਤੇ ਜੇ ਤੈਨੂੰ ਐਂ ਵੀ ਖਬਰ ਨਹੀਂ ਮੈਂ ਇਸ ਲੋਟ ਆਵਾਜ਼ ਕਿਸਾਨੀ ਦੀਆਂ ਮੰਗਾਂ ਵਾਸਤੇ ਦਬਾ ਦੂੰ, ਇਹ ਕਦੇ ਵੀ ਨਹੀਂ ਹੋ ਸਕਦਾ, ਸੰਭਵ ਹੋ ਸਕਦਾ। ਸੋ ਉਸ ਦੇ ਰੋਸ ਵਜੋਂ ਅੱਜ ਅਸੀਂ ਪੰਜਾਬ ਸਰਕਾਰ ਦੇ ਪੁਤਲੇ ਪਿੰਡਾਂ ਪਿੰਡਾਂ ਵਿੱਚ ਸਾੜੇ ਜਾਣਗੇ। ਅੱਜ ਪਿੰਡ ਖਿਆਲਾ ਕਲਾਂ ਦੀ ਇਕਾਈ ਵੱਲੋਂ ਪੁਤਲਾ ਸਾੜਿਆ ਜਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਦੀਆਂ ਮੰਨੀਆਂ ਮੰਗਾਂ ਲਾਗੂ ਕਰੋ!
ਲਾਗੂ ਕਰੋ, ਲਾਗੂ ਕਰੋ!
ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜਿੰਦਾਬਾਦ।